ਪਰਮੇਸ਼ਰ ਸਾਡੀ ਪਨਾਹ ਤੇ ਸਾਡਾ ਬਲ ਏ, ਉਹ ਦੁੱਖਾਂ ਵਿੱਚ ਸਾਡਾ ਵੱਡਾ ਸਹਾਇਕ ਹੋਇਆ ਏ। ਇਸ ਕਰਕੇ ਅਸੀਂ ਨਾ ਡਰਾਂਗੇ, ਭਾਵੇਂ ਧਰਤੀ ਉਲਟ ਜਾਵੇ, ਭਾਵੇਂ ਪਹਾੜ ਸਮੁੰਦਰ 'ਚ ਸੁੱਟੇ ਜਾਣ, ਭਾਵੇਂ ਉਹਦੇ ਪਾਣੀ ਗਰਜਣ ਤੇ ਝੱਗ ਛੱਡਣ ਤੇ ਪਹਾੜ ਉਹਦੇ ਵਧਣ ਦੇ ਕਾਰਨ ਥਰਥਰਾਉਣ। ਜ਼ਬੂਰਾਂ ਦੀ ਪੋਥੀ, ਉਹਦਾ 46 ਅਧਿਆਇ, ਉਹਦਾ 1 ਤੋਂ 3 ਵਚਨ। ਅੱਜ ਦੇ ਦਿਨ 'ਚ ਅਸੀਂ ਜ਼ਬੂਰ 46 ਦੇ ਉੱਤੇ ਮਨਨ ਕਰਨ ਜਾ ਰਹੇ ਹਾਂ ਤੇ ਜਦੋਂ ਅਸੀਂ ਮਨਨ ਕਰਦੇ ਹਾਂ ਤੇ ਆਪਣੀ ਕਲਪਨਾ ਵਚਨ 'ਚ ਲੈ ਕੇ ਆਓ। ਅੱਜ ਆਪਣੀ ਤਸਵੀਰ ਬਣਾਓ ਕਿ ਤੁਸੀਂ ਇਹਨਾਂ ਘਟਨਾਵਾਂ 'ਚ ਹਿੱਸਾ ਲੈ ਰਹੇ ਹੋ। ਤੁਹਾਡਾ ਦਿਲ ਇਸ ਜ਼ਬੂਰ ਦੇ ਨਾਲ ਜੁੜ ਜਾਏ ਤੇ ਪ੍ਰਾਰਥਨਾ ਤੁਹਾਡੇ ਦਿਲ 'ਚੋਂ ਨਿਕਲੇ। ਪਰਮੇਸ਼ਰ ਸਾਡਾ ਪਨਾਹ ਏ ਤੇ ਸਾਡਾ ਬਲ ਏ, ਉਹ ਦੁੱਖਾਂ ਦੇ ਵਿੱਚ ਸਾਡਾ ਵੱਡਾ ਸਹਾਇਕ ਏ। ਇਸ ਕਰਕੇ ਅਸੀਂ ਨਹੀਂ ਡਰਾਂਗੇ, ਭਾਵੇਂ ਧਰਤੀ ਉਲਟ ਜਾਵੇ ਤੇ ਪਹਾੜ ਸਮੁੰਦਰ 'ਚ ਸੁੱਟੇ ਜਾਣ, ਭਾਵੇਂ ਉਹਦੇ ਪਾਣੀ ਦੇ ਗਰਜਣ ਦੇ ਨਾਲ ਅੱਗ ਝੱਗ ਛੱਡਣ ਤੇ ਪਹਾੜ ਉਹਦੇ ਵਧਣ ਦੇ ਕਾਰਨ ਥਰਥਰਾਉਣ। ਅੱਜ ਆਪਣੇ ਆਪ ਦੀ ਤਸਵੀਰ ਬਣਾਓ ਕਿ ਤੁਸੀਂ ਇੱਕ ਵੱਡੇ ਸਾਰੇ ਪਹਾੜ ਤੇ ਹੋ ਤੇ ਪਰਮੇਸ਼ਵਰ ਨੇ ਤੁਹਾਨੂੰ ਆਪਣੇ ਹੱਥਾਂ 'ਚ ਫੜਿਆ ਹੋਇਆ ਹੈ। ਤੁਹਾਡੇ ਪੈਰਾਂ ਦੇ ਥੱਲੇ ਸਮੁੰਦਰ ਉੱਠ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿ ਸਮੁੰਦਰ ਝੱਗ ਛੱਡ ਰਿਹਾ ਹੈ। ਤੁਹਾਨੂੰ ਡਰ ਆਉਂਦਾ ਹੈ, ਪਰ ਤੁਸੀਂ ਪਰਮੇਸ਼ਰ ਦੇ ਵਿੱਚ ਪੂਰੀ ਤਰ੍ਹਾਂ ਸੁਰੱਖਿਅਤ ਹੋ। ਤੁਸੀਂ ਉਹਦੇ ਵਿੱਚ ਸੁਰੱਖਿਅਤ ਹੋ। ਇਸ ਕਲਪਨਾ ਨੂੰ ਕਰੋ, ਕਿੰਨੀਆਂ ਲਹਿਰਾਂ ਉੱਠ ਰਹੀਆਂ ਨੇ, ਪਰ ਫਿਰ ਵੀ ਪਰਮੇਸ਼ਰ ਨੇ ਤੁਹਾਡਾ ਹੱਥ ਘੁੱਟ ਕੇ ਫੜਿਆ ਹੈ। ਇੱਕ ਨਦੀ ਏ ਜਿਹਦੀਆਂ ਧਾਰਾਂ ਪਰਮੇਸ਼ਰ ਦੇ ਨਗਰ ਨੂੰ, ਅੱਤਮਾਨ ਦੇ ਡੇਰਿਆਂ ਦੇ ਪਵਿੱਤਰ ਸਥਾਨ ਨੂੰ ਆਨੰਦਿਤ ਕਰਦੀਆਂ ਨੇ। ਪਰਮੇਸ਼ਰ ਉਹਦੇ ਵਿੱਚ ਏ, ਉਹ ਨਾ ਡੋਲੇਗਾ। ਪਰਮੇਸ਼ਰ ਅੰਮ੍ਰਿਤ ਵੇਲੇ ਉਹਦੀ ਸਹਾਇਤਾ ਕਰੇਗਾ। ਤੁਹਾਡਾ ਜਿਹੜਾ ਦਿਲ ਏ, ਇਹ ਪਰਮੇਸ਼ਰ ਦਾ ਨਿਵਾਸ ਸਥਾਨ ਏ। ਇੱਥੇ ਪਰਮੇਸ਼ਰ ਦੀ ਨਦੀ ਵਹਿੰਦੀ ਏ। ਕਲਪਨਾ ਕਰੋ ਕਿ ਤੁਹਾਡਾ ਦਿਲ ਉਹ ਸ਼ਹਿਰ ਏ ਜਿੱਥੇ ਪਰਮੇਸ਼ਰ ਵਸਦਾ ਏ। ਇਹਨੂੰ ਕੋਈ ਜਿੱਤ ਨਹੀਂ ਸਕਦਾ ਏ। ਪਰਮੇਸ਼ਰ ਤੁਹਾਡੇ ਪ੍ਰਾਣ ਦੀ ਰੱਖਿਆ ਕਰੇਗਾ। ਪਰਮੇਸ਼ਰ ਤੁਹਾਡੀ ਰੱਖਿਆ ਕਰੇਗਾ, ਕਿਉਂਕਿ ਪਰਮੇਸ਼ਰ ਤੁਹਾਡੇ ਵਿੱਚ ਏ, ਤੁਸੀਂ ਨਹੀਂ ਡੋਲੋਗੇ। ਪਰਮੇਸ਼ਰ, ਕੌਮਾਂ ਨੇ ਹੁੱਲੜ ਮਚਾਇਆ, ਰਾਜ ਡੋਲ ਗਏ। ਉਹਨੇ ਆਪਣਾ ਸ਼ਬਦ ਸੁਣਾਇਆ ਤੇ ਧਰਤੀ ਪੰਘਰ ਗਈ। ਸੈਨਾ ਦਾ ਯਹੋਵਾ ਸਾਡੇ ਅੰਗ ਸੰਗ ਏ, ਯਾਕੂਬ ਦਾ ਪਰਮੇਸ਼ਰ ਸਾਡਾ ਉੱਚਾ ਗੜ੍ਹ ਏ।
ਅਸੀਂ ਅਕਸਰ ਹੀ ਉਹਨਾਂ ਕਹਾਣੀਆਂ ਨੂੰ ਸੁਣਦੇ ਹਾਂ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ ਏ, ਤੇ ਜਦੋਂ ਅਸੀਂ ਦੁਨੀਆ 'ਚ ਆਲੇ ਦੁਆਲੇ ਇੰਨਾ ਕੁਝ ਹੁੰਦਾ ਵੇਖਦੇ ਹਾਂ ਤੇ ਅਸੀਂ ਡਰ ਜਾਂਦੇ ਹਾਂ। ਸਾਡੀਆਂ ਚਿੰਤਾਵਾਂ ਜਿਹੜੀਆਂ ਨੇ, ਉਹ ਸਾਨੂੰ ਕਈ ਵਾਰੀ ਪ੍ਰਭੂ ਦੇ ਹੱਥ 'ਚੋਂ ਖਿੱਚਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਪਰਮੇਸ਼ਰ ਕੇਵਲ ਬੋਲਦਾ ਏ ਤੇ ਹੁੱਲੜ ਉੱਥੇ ਹੀ ਚੁੱਪ ਹੋ ਜਾਂਦਾ ਏ। ਅੱਜ ਕੀ ਤੁਹਾਨੂੰ ਆਪਣੇ ਡਰ ਪ੍ਰਭੂ ਨੂੰ ਦੇਣ ਦੀ ਜ਼ਰੂਰਤ ਏ? ਕੀ ਤੁਸੀਂ ਇਸ ਗੱਲ ਦੀ ਘੋਸ਼ਣਾ ਕਰੋਗੇ ਕਿ ਪਰਮੇਸ਼ਰ ਕੰਟਰੋਲ 'ਚ ਏ? ਪਰਮੇਸ਼ਰ ਕੰਟਰੋਲ ਦੇ ਵਿੱਚ ਏ। ਪ੍ਰਭੂ ਨੇ ਹਰ ਚੀਜ਼ ਨੂੰ ਕੰਟਰੋਲ ਕੀਤਾ ਹੋਇਆ। ਤੁਸੀਂ ਪਰਮੇਸ਼ਰ ਦੇ ਕੰਟਰੋਲ 'ਚ ਉਹਨੂੰ ਆਪਣਾ ਆਪ ਦੇ ਦਿਓ। ਆਓ ਯਹੋਵਾ ਦੇ ਕੰਮਾਂ ਨੂੰ ਵੇਖੋ, ਜਿਨ੍ਹੇ ਧਰਤੀ ਉੱਤੇ ਤਬਾਹੀਆਂ ਮਚਾਈਆਂ ਨੇ। ਉਹ ਧਰਤੀ ਦੇ ਬੰਨਿਆਂ ਤੀਕਰ ਲੜਾਈਆਂ ਨੂੰ ਮੁਕਾ ਦਿੰਦਾ ਏ। ਉਹ ਧਨੁੱਖ ਨੂੰ ਭੰਨ ਸੁੱਟਦਾ ਤੇ ਬਰਛੀ ਦੇ ਟੋਟੇ-ਟੋਟੇ ਕਰ ਦਿੰਦਾ ਏ। ਉਹ ਰਥਾਂ ਨੂੰ ਅੱਗ ਲਾ ਦਿੰਦਾ ਏ। ਭਾਵੇਂ ਕਿਹੋ ਜਿਹੀਆਂ ਖਬਰਾਂ ਤੁਸੀਂ ਸੁਣੋ, ਪਰਮੇਸ਼ਰ ਜੰਗਾਂ ਨੂੰ ਬੰਦ ਕਰਾ ਦਿੰਦਾ ਏ। ਦੂਜਾ ਸੰਸਾਰ ਜੰਗ ਬੜਾ ਭੈੜਾ ਜੰਗ ਸੀਗਾ, ਪਰ ਇਹ ਵੀ ਖਤਮ ਹੋ ਗਿਆ, ਸ਼ਾਂਤੀ ਆਈ। ਆਪਣੇ ਦਿਲ ਨੂੰ ਇਹ ਗੱਲ ਕਹੋ ਕਿ ਪਰਮੇਸ਼ਰ ਸੰਸਾਰ ਦੇ ਪਾਪਾਂ ਦੇ ਉੱਤੇ ਜਿੱਤ ਪਾਵੇਗਾ, ਉਹ ਸਾਰੀਆਂ ਨੁਕਸਾਨ ਦੇਣ ਵਾਲੀਆਂ ਚੀਜ਼ਾਂ ਤੇ ਜਿੱਤ ਪਾਵੇਗਾ। ਇਹ ਤੁਸੀਂ ਕਲਪਨਾ ਕਰੋ ਕਿ ਪਰਮੇਸ਼ਰ ਦੁਨੀਆ ਦੀਆਂ ਜੰਗਾਂ ਨੂੰ ਚੁੱਪ ਕਰਾਉਣ ਵਾਲਾ ਹੈ। ਉਹ ਚੁੱਪ ਕਰਾਉਣ ਵਾਲਾ ਹੈ। ਜਿੰਨੀਆਂ ਜੰਗਾਂ ਤੁਹਾਡੀ ਜ਼ਿੰਦਗੀ 'ਚ ਚੱਲ ਰਹੀਆਂ ਨੇ, ਪਰਮੇਸ਼ਰ ਉਹਨਾਂ ਨੂੰ ਬੰਦ ਕਰਨ ਜਾ ਰਿਹਾ ਹੈ। ਇਸ ਗੱਲ ਦੀ ਘੋਸ਼ਣਾ ਕਰੋ ਅੱਜ ਦੇ ਦਿਨ 'ਚ। ਥੰਮ ਜਾਓ ਤੇ ਜਾਣ ਲਓ ਕਿ ਮੈਂ ਹੀ ਪਰਮੇਸ਼ਰ ਹਾਂ। ਮੈਂ ਕੌਮਾਂ 'ਚ ਵਡਿਆਇਆ ਜਾਵਾਂਗਾ, ਮੈਂ ਧਰਤੀ ਉੱਤੇ ਵਡਿਆਇਆ ਜਾਵਾਂਗਾ। ਇਹ ਜਿਹੜੀ ਆਇਤ ਏ, ਇਹ ਪਰਮੇਸ਼ਵਰ ਦੇ ਨਾਲ ਸਾਡੀ ਏਕਤਾ ਦਾ ਪ੍ਰਤੀਕ ਏ। ਥੰਮ ਜਾਓ, ਕਿਉਂਕਿ ਉਹ ਪਰਮੇਸ਼ਰ ਏ। ਇਸ ਗੱਲ ਦੀ ਪ੍ਰੈਕਟਿਸ ਕਰੋ, ਉਹਦੇ ਅੱਗੇ ਸ਼ਾਂਤ ਹੋ ਜਾਓ, ਕਿਉਂਕਿ ਉਹ ਤੁਹਾਡਾ ਪਰਮੇਸ਼ਰ ਏ। ਉਹ ਤੁਹਾਡਾ ਪਰਮੇਸ਼ਰ ਏ। ਥੰਮ ਜਾਓ ਉਹਦੇ ਸਾਹਮਣੇ ਅੱਜ ਦੇ ਦਿਨ 'ਚ, ਸ਼ਾਂਤ ਹੋ ਜਾਓ, ਕਿਉਂਕਿ ਉਹ ਤੁਹਾਡਾ ਪਰਮੇਸ਼ਰ ਹੈ। ਉਹ ਤੁਹਾਨੂੰ ਪਿਆਰ ਕਰਦਾ ਹੈ। ਤੁਸੀਂ ਉਹਦੇ ਹੱਥਾਂ 'ਚ ਹੋ। ਉਹਨੂੰ ਕਹੋ, ਪ੍ਰਭੂ, ਤੂੰ ਮੇਰਾ ਪਰਮੇਸ਼ਰ ਹੈ, ਤੂੰ ਮੈਨੂੰ ਸੰਭਾਲਣ ਵਾਲਾ ਹੈ, ਤੂੰ ਮੇਰੀ ਮਦਦ ਕਰੇਗਾ, ਤੂੰ ਮੇਰੇ ਨਾਲ ਹੈ। ਇਹ ਲੜਾਈਆਂ ਨੂੰ ਤੂੰ ਮੁਕਾਉਣ ਜਾ ਰਿਹਾ ਹੈ। ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ ਧੰਨਵਾਦ ਕਰਦਾ।
ਸੈਨਾ ਦਾ ਯਹੋਵਾ ਸਾਡੇ ਅੰਗ ਸੰਗ ਏ, ਯਾਕੂਬ ਦਾ ਪਰਮੇਸ਼ਰ ਸਾਡਾ ਉੱਚਾ ਗੜ੍ਹ ਏ। ਇੱਕ ਵਾਰ ਫਿਰ ਤੋਂ ਇਸ ਗੱਲ ਦੀ ਕਲਪਨਾ ਕਰੋ ਕਿ ਸਵਰਗ ਦੇ ਦੂਤਾਂ ਦਾ ਪਰਮੇਸ਼ਰ, ਉਹਦੇ ਸਵਰਗ ਦੂਤ ਤੁਹਾਨੂੰ ਘੇਰੇ ਹੋਏ ਨੇ। ਉਹਨਾਂ ਨੇ ਤੁਹਾਨੂੰ ਆਲੇ ਦੁਆਲਿਓਂ ਘੇਰਿਆ ਹੋਇਆ ਹੈ। ਇਹ ਕਿਵੇਂ ਲੱਗਦਾ ਹੈ? ਉਹਨਾਂ ਫਰਿਸ਼ਤਿਆਂ ਦੇ ਆਲੇ ਦੁਆਲੇ ਦੇ ਘੇਰੇ ਦੇ ਵਿੱਚੋਂ ਦੀ ਕੋਈ ਵੈਰੀ ਨਿਕਲ ਕੇ ਤੁਹਾਡੇ ਤੇ ਹਮਲਾ ਨਹੀਂ ਕਰ ਸਕਦਾ। ਅੱਜ ਇਸ ਗੱਲ ਦੀ ਤਸਵੀਰ ਬਣਾਓ ਕਿ ਪਰਮੇਸ਼ਰ ਨੇ ਤੁਹਾਨੂੰ ਘੇਰਿਆ ਹੋਇਆ ਹੈ। ਇਹ ਸੱਚਾਈ ਅੱਜ ਤੁਹਾਡੇ ਦਿਲ ਨੂੰ ਫੜ ਲਵੇ। ਇਹ ਸੱਚਾਈ ਨੂੰ ਆਪਣੇ ਦਿਲ ਨੂੰ ਫੜਨ ਦਿਓ ਕਿ ਪਰਮੇਸ਼ਰ ਤੇ ਉਹਦੇ ਫਰਿਸ਼ਤਿਆਂ ਨੇ ਤੁਹਾਨੂੰ ਘੇਰਿਆ ਹੋਇਆ ਹੈ। ਸੈਨਾ ਦਾ ਯਹੋਵਾ ਸਾਡੇ ਅੰਗ ਸੰਗ ਏ, ਯਾਕੂਬ ਦਾ ਪਰਮੇਸ਼ਰ ਸਾਡਾ ਉੱਚਾ ਗੜ੍ਹ ਏ। ਜਦੋਂ ਪਰਮੇਸ਼ਰ ਸਾਡੇ ਅੰਗ ਸੰਗ ਏ, ਤੇ ਫਿਰ ਸਾਨੂੰ ਕੌਣ ਟੱਚ ਕਰ ਸਕਦਾ ਹੈ? ਉਹਦੇ ਲੱਖਾਂ ਫਰਿਸ਼ਤੇ ਸਾਡੇ ਨਾਲ ਨੇ ਤੇ ਉਹ ਸਾਨੂੰ ਘੇਰ ਕੇ ਰੱਖ ਰਿਹਾ ਹੈ। ਆਓ ਪ੍ਰਭੂ ਦਾ ਧੰਨਵਾਦ ਕਰੀਏ, ਆਓ ਪ੍ਰਭੂ ਦਾ ਸ਼ੁਕਰ ਕਰੀਏ ਇਹਨਾਂ ਗੱਲਾਂ ਵਾਸਤੇ। ਸਾਰੇ ਜਾਣੇ ਕਹੋ, ਪ੍ਰਭੂ, ਮੇਰੇ ਪਿਤਾ, ਮੇਰੇ ਯੀਸ਼ੂ, ਮੇਰੇ ਪਵਿੱਤਰ ਆਤਮਾ, ਮੈਂ ਤੇਰੇ ਹੱਥਾਂ 'ਚ ਹਾਂ। ਤੂੰ ਮੈਨੂੰ ਘੇਰਿਆ ਹੋਇਆ ਹੈ, ਮੈਨੂੰ ਵੈਰੀ ਟੱਚ ਨਹੀਂ ਕਰ ਸਕਦਾ। ਮੈਂ ਤੇਰੇ ਲਹੂ ਦੇ ਥੱਲੇ ਹਾਂ। ਮੇਰਾ ਪਰਿਵਾਰ ਤੇਰੇ ਲਹੂ ਦੇ ਥੱਲੇ ਢੱਕਿਆ ਹੋਇਆ। ਤੇਰੇ ਫਰਿਸ਼ਤੇ ਮੈਨੂੰ ਘੇਰੇ ਹੋਏ ਆ। ਧੰਨਵਾਦ। ਆਮੀਨ।